ਤੇ ਦੂਜੇ ਖਿਆਲ ਤੇ ਪਤਾ ਗਿੱਦੜ ਲੋਕਾਂ ਦੂਜੀਆਂ ਪਾਰਟੀਆਂ ਖਿੱਚ ਖਿੱਚ ਕੇ। ਚਾਹੀਦਾ ਬਰਾਬਰ ਦਾ ਚਾਹੀਦਾ ਤਾਂ ਕਰਨਾ ਉਹਨਾਂ ਨੇ, ਉਹ ਆਪਦੀ ਪਾਰਟੀ ਜੋਗੇ ਉਮੀਦਵਾਰ ਕੱਢਦੇ। ਉਹ ਫੜੇ ਫੜਾਏ ਕੱਢਦੇ ਨੇ। ਤੇ ਅਸੀਂ ਸ਼ੇਰਾਂ ਨੂੰ ਜਿਹਨੇ ਦੋ ਗੰਦ ਸਾਫ਼ ਕੀਤੇ ਨੇ, ਯੋਧੇ ਨੇ, ਅਸੀਂ ਉਹਨੂੰ ਖਿਲਾਰਿਆ ਏ। ਤੇ ਫੈਸਲਾ ਹੁਣ ਇਹ ਸੰਗਤ ਨੇ ਕਰਨਾ ਏ।
ਵੀ ਆਪਾਂ ਵੱਧ ਚੜ੍ਹ ਕੇ ਉਹਦਾ ਸਾਥ ਦਈਏ ਮਨਦੀਪ ਦਾ ਤੇ ਵੱਡੀ ਵੱਡੀ ਲੀਡ ਨਾਲ ਉਹਨੂੰ ਜਿਤਾਈਏ, ਕਿਉਂਕਿ ਆਪਣੀ ਸਾਰੇ ਪੰਥ ਦੀ ਜਿੱਤ ਆ। ਬਿਲਕੁਲ। ਕਿਉਂਕਿ ਸੰਨੀ ਦੀ ਬਹੁਤ ਕੁਰਬਾਨੀ ਆ ਤੇ ਇਸ ਕਰਕੇ ਸਾਰੇ ਆਪਾਂ ਪੰਥ ਨੂੰ ਚਾਹੀਦਾ ਵੀ ਅੱਜ ਜਾਗੀਏ, ਤਗੜੇ ਹੋ ਕੇ ਭਾਈ ਸਾਹਿਬ ਦੇ ਜਿੱਦਾਂ ਉਦੋਂ ਹੰਭਲਾ ਮਾਰਿਆ ਸੀ, ਇਦਾਂ ਮਾਰੀਏ ਤੇ ਆਪਾਂ ਉਹਨੂੰ ਵੱਡੀ ਲੀਡ ਨਾਲ ਜਿਤਾਈਏ।
ਇਹ ਮਾਝਾ ਜਿਹੜੀ ਧਰਤੀ ਆ, ਹਮੇਸ਼ਾ ਇੱਥੇ ਇਹਨਾਂ ਨੇ ਜਿਨ੍ਹਾਂ ਨੇ ਵੀ ਸੰਘਰਸ਼ ਕੀਤਾ ਕੌਮ ਦੀ ਖਾਤਰ, ਪੰਥ ਦੀ ਖਾਤਰ ਕੁਰਬਾਨੀਆਂ ਕੀਤੀਆਂ, ਉਹਨਾਂ ਦਾ ਮੁੱਲ ਮੋੜਿਆ। ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਨੂੰ ਵੀ 4 ਲੱਖ ਵੋਟ ਤੇ ਜਿਤਾਇਆ ਸੀ ਇੱਥੋਂ ਹੀ ਖਡੂਰ ਸਾਹਿਬ ਸੀਟ ਤੋਂ, ਉਸ ਸਮੇਂ ਵੀ ਜਦੋਂ ਜੇਲ੍ਹ 'ਚ ਬੰਦ ਸੀਗੇ।
ਜਿੱਦਾਂ ਪਹਿਲਾਂ ਸਿੰਘਾਂ ਸ਼ਹੀਦਾਂ ਦੀ ਕਿਰਪਾ ਹੋਈ ਸੀ, ਹੁਣ ਵੀ ਉਹੀ ਹਨੇਰੀ ਚੱਲੂਗੀ। ਸੰਗਤ ਦਾ ਬਹੁਤ ਸਾਥ ਹੈ ਤੇ ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਕਿ ਵੱਧ ਚੜ੍ਹ ਕੇ ਸਾਰੇ ਸਹਿਯੋਗ ਦਿਓ। ਇੱਕ ਪੰਥਕ ਲੀਡਰ ਹੈ, ਪੰਥਕ ਪਰਿਵਾਰ ਹੈ, ਸਾਰੇ ਵੱਧ ਤੋਂ ਵੱਧ ਜ਼ਰੂਰ ਅੱਗੇ ਆਉਣ ਸਾਰੇ।
ਪ੍ਰਧਾਨ ਮੰਤਰੀ ਆਂਹਦੇ ਉਹਨੇ ਸਪੋਰਟ ਵੱਧ ਤੋਂ ਵੱਧ ਜਾ ਕੇ ਕਰੋ ਜਿੰਨੀ ਵੀ ਹੋ ਸਕਦੀ ਹੈ। ਤੇ ਅਸੀਂ ਵੀ ਦੋ ਚੌਂ ਦਿਨਾਂ ਨੂੰ ਇੱਥੇ ਡੇਰੇ ਲਾ ਲੈਣੇ, ਪੋਤਰੇ ਮੇਰੇ ਨੇ ਦੂਜੀਆਂ ਛੁੱਟੀਆਂ ਮਿਲ ਜਾਣੀਆਂ ਨੇ। ਤੇ ਅਸੀਂ ਵੀ ਇੱਥੇ ਆਣ ਕੇ ਜਿੰਨੀ ਵੀ, ਜਿਵੇਂ ਅੱਗੋਂ ਅੰਮ੍ਰਿਤਪਾਲ ਵਾਲੀ ਸਪੋਰਟ ਕੀਤੀ, ਉਹ ਦੂਜਾਰੀ ਇੱਥੇ ਵੱਧ ਕੇ ਸਪੋਰਟ ਕਰਾਂਗੇ, ਲੋਕਾਂ ਨੂੰ ਹੱਥ ਵੀ ਜੋੜਨ ਤੀਕਰ ਜਾਵਾਂਗੇ ਵੀ ਜਿਵੇਂ ਤੁਸੀਂ ਅੰਮ੍ਰਿਤਪਾਲ ਨੂੰ ਵੋਟਾਂ ਪਾ ਕੇ ਜਿਤਾਏ, ਐਵੇਂ ਇਹ ਸੰਨੀ ਦੇ ਭਰਾ ਨੂੰ ਵੀ ਵੋਟਾਂ ਪਾ ਕੇ ਜਿਤਾਓ।
ਇੱਥੇ ਜੇ ਲੋਕ ਉਹ ਸਵਾਲ ਕਰਨ ਕਿ ਇੱਥੇ ਅੰਮ੍ਰਿਤਪਾਲ ਸਿੰਘ ਨੇ ਕੀ ਕੀਤਾ, ਛੱਡੋ ਅੰਮ੍ਰਿਤਪਾਲ ਸਿੰਘ ਨੂੰ, ਉਹਦਾ ਤਾਂ ਫੰਡ ਰੋਕਿਆ ਹੋਇਆ ਆ, 10 ਕਰੋੜ ਰੁਕ ਗਿਆ, ਸਾਡੇ ਕੋਲੇ 10 ਕਰੋੜ ਆ ਗਿਆ, ਅਸੀਂ ਵੰਡਤਾ। ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਵੀ, ਪਰ ਫੰਡ ਤੋਂ ਬਿਨਾਂ ਵੀ ਅਸੀਂ ਹੜ੍ਹਾਂ ਦੇ ਵਿੱਚ ਅਕਾਲੀ ਦਲ ਵਾਰਸ ਪੰਜਾਬ ਨੇ ਕਿੱਡਾ ਵੱਡਾ ਰੋਲ ਅਦਾ ਕੀਤਾ, ਲੋਕਾਂ ਦੇ ਦਸਵੰਧ ਨਾਲ ਲੋਕਾਂ ਤੱਕ ਪਹੁੰਚਾਇਆ ਸੀ, ਲੋਕਾਂ ਦੀ ਮਦਦ ਕੀਤੀ, ਸਰਕਾਰਾਂ ਫੇਲ ਹੋ ਗਈਆਂ।
ਦਰਸ਼ਕੋ, ਤਰਨਤਾਰਨ ਜਿਮਨੀ ਚੋਣ ਤੋਂ ਸਾਂਝੇ ਉਮੀਦਵਾਰ ਭਾਈ ਮਨਦੀਪ ਸਿੰਘ ਨੇ ਅੱਜ ਸ੍ਰੀ ਅਕਾਲ ਤਖਤ ਸਾਹਿਬ ਅਰਦਾਸ ਬੇਨਤੀ ਕਰਕੇ ਚੋਣ ਮੁਹਿੰਮ ਦਾ ਆਗਾਜ਼ ਕੀਤਾ। ਆਪਾਂ ਵੇਖਿਆ ਵੀ ਉੱਥੋਂ ਵੀ ਕਵਰੇਜ ਕੀਤੀ ਔਰ ਛੇਹਰਟਾ ਸਾਹਿਬ ਸੰਗਤਾਂ ਨੇ ਨਮਸਕਾਰ ਕੀਤੀ। ਬਾਸਰਕੇ ਦੀ ਧਰਤੀ ਤੇ ਹੁੰਦੇ ਹੋਏ ਹੁਣ ਆਪਾਂ ਬੀੜ ਬਾਬਾ ਬੁੱਢਾ ਸਾਹਿਬ ਪਹੁੰਚੇ ਹਾਂ। ਸਾਰੇ ਵੀਰਾਂ ਦੇ ਨਾਲ ਗੱਲਬਾਤ ਕਰਦੇ ਹਾਂ। ਪ੍ਰਧਾਨ ਮੰਤਰੀ ਬਾਜੇਕੇ ਦੇ ਬਾਪੂ ਜੀ ਵੀ ਆ ਗਏ ਨੇ, ਮਹਾਂਪੁਰਖ ਆ ਗਏ ਨੇ, ਸਾਰਿਆਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।
ਹਾਂਜੀ, ਫਿਰ ਪੰਥਕ ਉਮੀਦਵਾਰ ਖੜਾ ਕਰਤਾ ਤਰਨਤਾਰਨ ਜਿਮਨੀ ਚੋਣ ਤੋਂ?
ਹਾਂਜੀ, ਕਰਤਾ, ਸ਼ੇਰ ਕੀਤਾ, ਸ਼ੇਰ, ਗਿੱਦੜ ਨਹੀਂ ਕੀਤਾ, ਅਸੀਂ ਕੀਤਾ ਸ਼ੇਰ। ਅੱਛਾ। ਤੇ ਦੂਜੇ ਖਿਆਲ ਤੇ ਪਤਾ ਗਿੱਦੜ ਲੋਕਾਂ ਦੂਜੀਆਂ ਪਾਰਟੀਆਂ ਖਿੱਚ ਖਿੱਚ ਕੇ। ਚਾਹੀਦਾ ਬਰਾਬਰ ਦਾ ਚਾਹੀਦਾ ਤਾਂ ਕਰਨਾ ਉਹਨਾਂ ਨੇ, ਉਹ ਆਪਦੀ ਪਾਰਟੀ ਜੋਗੇ ਉਮੀਦਵਾਰ ਕੱਢਦੇ। ਅੱਛਾ। ਉਹ ਫੜੇ ਫੜਾਏ ਕੱਢਦੇ ਨੇ। ਤੇ ਅਸੀਂ ਸ਼ੇਰਾਂ ਨੂੰ ਜਿਹਨੇ ਦੋ ਗੰਦ ਸਾਫ਼ ਕੀਤੇ ਨੇ, ਯੋਧੇ ਨੇ, ਅਸੀਂ ਉਹਨੂੰ ਖਿਲਾਰਿਆ ਏ। ਤੇ ਫੈਸਲਾ ਹੁਣ ਇਹ ਸੰਗਤ ਨੇ ਕਰਨਾ ਏ।
ਪ੍ਰਧਾਨ ਮੰਤਰੀ ਦਾ ਕੀ ਹਾਲ ਏ?
ਪ੍ਰਧਾਨ ਮੰਤਰੀ ਦਾ ਫਿਰ ਬੜ੍ਹਕਾਂ ਮਾਰਦਾ, ਜਿਵੇਂ ਇੱਥੇ ਵੇਖਿਆ ਅੰਮ੍ਰਿਤਸਰ ਆਇਆ ਮਾਰਦਾ।
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਹੁੰਦਾ ਨੇ, ਸ਼ੇਰ ਨਹੀਂ ਪਿੰਜਰੇ ਤਾੜਿਆ ਹੁੰਦਾ।
ਫੋਨ ਫਾਨ ਆਉਂਦਾ?
ਫੋਨ ਆਉਂਦਾ ਏ।
ਕੀ ਆਂਹਦੇ ਨੇ ਉਹ?
ਉਹ ਠੀਕ ਠਾਕ, ਵਧੀਆ, ਚੜ੍ਹਦੀ ਕਲਾ। ਹਾਂ। ਬਾਬੇ ਦੀ ਕਿਰਪਾ।
ਆਜੋ ਭੈਣ ਜੀ, ਆਜੋ। ਮੈਂਬਰ ਆਫ ਪਾਰਲੀਮੈਂਟ ਸਾਡੇ ਜਿਹੜੇ ਭਾਈ ਸਰਬਜੀਤ ਸਿੰਘ ਜੀ, ਉਹਨਾਂ ਦੇ ਧਰਮ ਪਤਨੀ ਵੀ ਸਾਡੇ ਨਾਲ ਨੇ। ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਵੇਖਦੇ ਹਾਂ ਲੋਕ ਸਭਾ ਦੇ ਵਿੱਚ ਵੀ ਇੱਕ ਹਨੇਰੀ ਘੁੱਲ ਗਈ ਪੰਥਕ ਲਹਿਰ।
ਹਾਂਜੀ।
ਹੁਣ ਇੱਥੇ ਤਰਨ ਤਾਰਨ ਜਿਮਨੀ ਚੋਣ ਦੇ ਵਿੱਚ ਵੀ ਆਪਾਂ ਵੇਖਦੇ ਭਾਈ ਸੰਦੀਪ ਸਿੰਘ ਦੇ ਭਰਾਤਾ ਭਾਈ ਮਨਦੀਪ ਸਿੰਘ ਦਾ ਤੁਸੀਂ ਹੁਣ ਚੋਣ ਆਗਾਜ਼ ਕੀਤਾ ਅੱਜ। ਕਿਵੇਂ ਵੇਖਦੇ ਇਸ ਉਮੀਦਵਾਰ ਨੂੰ?
ਬਸ ਉਦਾਂ ਹੀ ਜਿੱਦਾਂ ਪਹਿਲਾਂ ਸਿੰਘਾਂ ਸ਼ਹੀਦਾਂ ਦੀ ਕਿਰਪਾ ਹੋਈ ਸੀ, ਹੁਣ ਵੀ ਉਹੀ ਹਨੇਰੀ ਚੱਲੂਗੀ। ਸੰਗਤ ਦਾ ਬਹੁਤ ਸਾਥ ਹੈ ਤੇ ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਕਿ ਵੱਧ ਚੜ੍ਹ ਕੇ ਸਾਰੇ ਸਹਿਯੋਗ ਦਿਓ। ਇੱਕ ਪੰਥਕ ਲੀਡਰ ਹੈ, ਪੰਥਕ ਪਰਿਵਾਰ ਹੈ, ਸਾਰੇ ਵੱਧ ਤੋਂ ਵੱਧ ਜ਼ਰੂਰ ਅੱਗੇ ਆਉਣ ਸਾਰੇ। ਹਾਂਜੀ।
ਦੇਖੋ, ਇਹ ਵੀ ਪੰਥਕ ਪਰਿਵਾਰ ਸੀ।
ਸਤਿ ਸ੍ਰੀ ਅਕਾਲ।
ਦਲੇਰ ਸਿੰਘ ਜੀ ਡੋਡ ਵੀ ਸਾਡੇ ਨਾਲ ਨੇ। ਹਾਂਜੀ ਡੋਡ ਸਾਹਿਬ, ਕੀ ਕਹਿਣਾ ਚਾਹੁੰਦੇ ਜੇ? ਭੈਣ ਜੀ ਨੇ ਕਿਹਾ ਵੀ ਮੈਂ ਅਪੀਲ ਕਰਦੀ ਹਾਂ ਸਮੁੱਚੀਆਂ ਸੰਗਤਾਂ ਇਸ ਪੰਥਕ ਪਰਿਵਾਰ ਇਹਨਾਂ ਦੀ ਕੁਰਬਾਨੀ ਦਾ ਮੁੱਲ ਪਾਉਣ, ਤੁਹਾਨੂੰ ਲੱਗਦਾ ਤਰਨ ਤਾਰਨ ਦੇ ਲੋਕ ਉਹ ਭਾਈ ਸੰਦੀਪ ਸਿੰਘ ਦੀ ਕੁਰਬਾਨੀ ਦਾ ਮੁੱਲ ਪਾਉਣਗੇ?
ਬਿਲਕੁਲ, ਇਹ ਮਾਝੇ ਦੀ ਧਰਤੀ ਹੈ ਜਿੱਥੋਂ ਹਮੇਸ਼ਾ ਹੀ ਇੱਕ ਲਹਿਰ ਖੜੀ ਹੋਈ ਆ, ਚਾਹੇ ਗੁਰੂ ਸਾਹਿਬਾਂ ਮੌਕੇ ਸੀ, ਚਾਹੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਦੋਂ ਇੱਥੋਂ ਲਹਿਰ ਸ਼ੁਰੂ ਕੀਤੀ, ਗੁਰਬਚਨ ਸਿੰਘ ਜੀ ਮਾਨੋ ਚਾਹਲ, ਪੰਜ ਵੜ ਵਰਗੇ ਮਹਾਨ ਯੋਧੇ ਪੈਦਾ ਹੋਏ ਇਸ ਧਰਤੀ ਤੋਂ, ਜਿਨ੍ਹਾਂ ਨੇ ਅਣਖ ਔਰ ਗੈਰਤ ਵੰਗਾਰਨ ਵਾਲੀ ਦਿੱਲੀ ਨਾਲ ਟੱਕਰ ਲਈ। ਪੰਜਾਬ ਦੀ ਹੱਕੀ ਮੰਗਾਂ ਦੀ ਖਾਤਰ ਸਾਡੇ ਨੌਜਵਾਨ ਅੱਜ ਵੀ ਜੇਲ੍ਹਾਂ ਦੇ ਵਿੱਚ ਆ ਬੰਦ ਆ। ਬਾਪੂ ਜੀ ਖੜੇ ਤੁਹਾਡੇ ਸਾਹਮਣੇ, ਪ੍ਰਧਾਨ ਮੰਤਰੀ ਜੀ ਦੇ ਇਹਨਾਂ ਦੇ ਸੁਪੁੱਤਰ ਵੀ ਜੇਲ੍ਹ 'ਚ ਬੰਦ ਆ, ਭਾਈ amritpal Singh ਜੀ, ਕੁਲਵੰਤ ਸਿੰਘ ਜੀ ਰਾਊਕੇ। ਇਹ ਮਾਝਾ ਜਿਹੜੀ ਧਰਤੀ ਆ, ਹਮੇਸ਼ਾ ਇੱਥੇ ਇਹਨਾਂ ਨੇ ਜਿਨ੍ਹਾਂ ਨੇ ਵੀ ਸੰਘਰਸ਼ ਕੀਤਾ ਕੌਮ ਦੀ ਖਾਤਰ, ਪੰਥ ਦੀ ਖਾਤਰ ਕੁਰਬਾਨੀਆਂ ਕੀਤੀਆਂ, ਉਹਨਾਂ ਦਾ ਮੁੱਲ ਮੋੜਿਆ। ਸਰਦਾਰ ਸਿਮਰਜੀਤ ਸਿੰਘ ਜੀ ਮਾਨ ਨੂੰ ਵੀ 4 ਲੱਖ ਵੋਟ ਤੇ ਜਿਤਾਇਆ ਸੀ ਇੱਥੇ ਹੀ ਖਡੂਰ ਸਾਹਿਬ ਸੀਟ ਤੋਂ ਉਸ ਸਮੇਂ ਵੀ ਜਦੋਂ ਜੇਲ੍ਹ 'ਚ ਬੰਦ ਸੀਗੇ। ਅੱਜ ਵੀ ਇਹ ਲੋਕ, ਕਿਉਂਕਿ ਕੁਰਬਾਨੀ ਬਹੁਤ ਵੱਡੀ ਆ, ਉਹ ਬੰਦਾ ਰੋਜ਼ਾਨਾ ਹੀ 20ਵੀਂ ਸਦੀ ਦੇ ਮਹਾਨ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦੇ ਖਿਲਾਫ ਬਕਵਾਸ ਕਰਦਾ ਸੀ, ਸਾਡੇ ਸ਼ਹੀਦ ਸਿੰਘਾਂ ਦੇ ਖਿਲਾਫ ਬਕਵਾਸ ਕਰਦਾ ਸੀ, ਉਹਨੂੰ ਸੋਧਿਆ। ਨਿੱਕਾ ਜਿਹਾ ਬੱਚਾ ਘਰੇ ਮਾਸੂਮ, ਉਹਦੇ ਵੱਲ ਨਹੀਂ ਦੇਖਿਆ, ਉਹਦੀ ਧਰਮ ਪਤਨੀ ਦੀ ਕਿੰਨੀ ਕੁ ਉਮਰ ਆ ਉਹਦੇ ਵੱਲ ਨਹੀਂ ਦੇਖਿਆ, ਉਹਦੀ ਮਾਂ ਵੱਲ ਨਹੀਂ ਦੇਖਿਆ, ਪਰਿਵਾਰ ਵੱਲ ਨਹੀਂ ਦੇਖਿਆ, ਉਹਨੇ ਕੌਮ ਨੂੰ ਵੰਗਾਰਨ ਵਾਲੇ ਨੂੰ ਠੋਕਿਆ। ਤੇ ਸੂਬਾ ਸਰਹੰਦ ਜਿਹੜਾ ਐਸ ਇਲਾਕੇ 'ਚ ਰਿਹਾ, ਮਾਝੇ ਦੇ ਵਿੱਚ ਬਰਾਤਾਂ ਚੜ੍ਹਨੋਂ ਹਟ ਗਈਆਂ, ਕਿਉਂ ਨਾ ਇਹ ਲੋਕ ਵੋਟ ਪਾਉਣਗੇ? ਉਹ ਸੂਬਾ ਸਰਹੰਦ ਜਿਹਨੇ ਸੰਤ ਬਾਬਾ ਚਰਨ ਸਿੰਘ ਜੀ ਮਹਾਂਪੁਰਖ ਕਾਰ ਸੇਵਾ ਵਾਲੇ, ਜਿਨ੍ਹਾਂ ਨੂੰ ਵਿਚਾਲੋਂ ਪਾੜਤਾ, ਸ਼ਹੀਦ ਕੀਤਾ, ਉਹ ਸੂਬੇ ਸਰਹੰਦ ਨੂੰ ਜੇਲ੍ਹ ਦੇ ਵਿੱਚ ਇੱਕ ਮੁਕੱਦਮਾ ਦਰਜ ਹੋ ਜੇ, ਆਪਾਂ ਕਹਿੰਦੇ ਚਲੋ ਬਹੁਤ ਵੱਡੀ ਗੱਲ, ਉਹਨੇ ਬਹੁਤ ਵੱਡਾ ਸੂਰੀ ਠੋਕ ਕੇ ਕੁਰਬਾਨੀ, ਅਗਲਾ ਚੁੱਪ ਕਰ ਜਾਂਦਾ ਵੀ ਕੱਟਦੇ ਜੇਲ੍ਹ, ਜ਼ਮਾਨਤ ਹੋ ਜੇ, ਘਰੇ ਜਾਵਾਂਗੇ, ਘਰੇ ਬੱਚੇ ਆ। ਪਰ ਉਹ ਬੰਦੇ ਨੇ ਪਰਵਾਹ ਨਹੀਂ ਕੀਤੀ, ਉਹਨੇ ਸੂਬਾ ਸਰਹੰਦ ਜੇਲ੍ਹ ਦੇ ਵਿੱਚ ਗੱਡੀ ਚੜਾਇਆ। ਮਾਝੇ ਦੇ ਲੋਕ ਜ਼ਰੂਰ ਮੁੱਲ ਪਾਉਣਗੇ, ਜਿਵੇਂ ਮਾਲਵੇ ਦੇ ਲੋਕਾਂ ਨੇ ਭਾਈ ਸਰਬਜੀਤ ਸਿੰਘ ਜੀ ਖਾਲਸਾ ਨੂੰ ਇੱਕ ਹਫ਼ਤੇ ਦੇ ਵਿੱਚ ਜਿਤਾਇਆ। ਤੇ ਅੱਜ ਤੁਸੀਂ ਰਿਕਾਰਡ ਦੇਖ ਲਓ ਜਾ ਕੇ ਹਲਕੇ ਦਾ, ਅਸੀਂ ਉਸ ਹਲਕੇ ਦੇ ਵਿੱਚ ਪੂਰਾ ਵਿਕਾਸ ਕੀਤਾ। ਅਸੀਂ ਲਿਸਟਾਂ ਦੇ ਸਕਦੇ ਹਾਂ, ਪਿੰਡਾਂ ਦੇ ਵਿੱਚ ਫੰਡ ਦਿੱਤੇ ਆ, ਜਿੰਮਾਂ ਦਿੱਤੀਆਂ ਹਰੇਕ ਪਿੰਡ ਦੇ ਵਿੱਚ, ਉੱਥੇ ਵਿਕਾਸ ਵਾਸਤੇ, ਚਾਹੇ ਉੱਥੇ ਹਸਪਤਾਲਾਂ ਵਾਸਤੇ, ਸਕੂਲਾਂ ਵਾਸਤੇ ਗ੍ਰਾਂਟਾਂ ਵੰਡੀਆਂ ਗਈਆਂ। ਇੱਥੇ ਜੇ ਲੋਕ ਉਹ ਸਵਾਲ ਕਰਨ ਕਿ ਇੱਥੇ ਅੰਮ੍ਰਿਤਪਾਲ ਸਿੰਘ ਨੇ ਕੀ ਕੀਤਾ, ਛੱਡੋ ਅੰਮ੍ਰਿਤਪਾਲ ਸਿੰਘ ਨੂੰ, ਉਹਦਾ ਤਾਂ ਫੰਡ ਰੋਕਿਆ ਹੋਇਆ ਆ, 10 ਕਰੋੜ ਰੁਕ ਗਿਆ, ਸਾਡੇ ਕੋਲੇ 10 ਕਰੋੜ ਆ ਗਿਆ, ਅਸੀਂ ਵੰਡਤਾ। ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਵੀ, ਪਰ ਫੰਡ ਤੋਂ ਬਿਨਾਂ ਵੀ ਅਸੀਂ ਹੜ੍ਹਾਂ ਦੇ ਵਿੱਚ ਅਕਾਲੀ ਦਲ ਵਾਰਸ ਪੰਜਾਬ ਨੇ ਕਿੱਡਾ ਵੱਡਾ ਰੋਲ ਅਦਾ ਕੀਤਾ।
ਲੋਕਾਂ ਦੇ ਦਸਵੰਧ ਨਾਲ ਲੋਕਾਂ ਤੱਕ ਪਹੁੰਚਾਇਆ ਸੀ, ਲੋਕਾਂ ਦੀ ਮਦਦ ਕੀਤੀ। ਸਰਕਾਰਾਂ ਫੇਲ ਹੋ ਗਈਆਂ, 27 28 ਕੈਂਪ ਲੱਗੇ, ਲੋਕਾਂ ਦੀ ਮਦਦ ਕੀਤੀ। ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਜੀ ਖਾਲਸਾ, ਸਭ ਤੋਂ ਪਹਿਲਾਂ ਉਹਨਾਂ ਨੇ ਆਪਦੀ ਤਨਖਾਹ ਦੇ ਵਿੱਚੋਂ ਇੱਕ ਟਰੱਕ ਭਰ ਕੇ ਲਿਆਂਦਾ। ਉਸ ਤੋਂ ਬਾਅਦ ਜਿੰਨੇ ਐਮਐਲਏ ਸਾਰੇ, ਸਰਕਾਰ ਹਿੱਲ ਗਈ ਫਿਰ। ਤੇ ਇਸ ਕਰਕੇ ਲੋਕਾਂ ਨੂੰ ਪਤਾ, ਕਿਉਂਕਿ ਆਉਣ ਵਾਲਾ ਸਮਾਂ ਹੀ ਲੋਕ ਵੀ ਚਾਹੁੰਦੇ ਆ ਵੀ ਪੰਜਾਬ ਦੀ ਇੱਕ ਪੰਥਕ ਧਿਰ ਖੜੀ ਹੋਵੇ, ਜਿਹੜੀ ਅਸਲ ਅਕਾਲੀ ਅਕਾਲ ਪੁਰਖ ਨੂੰ ਮੰਨਣ ਵਾਲੀ ਹੋਵੇ। ਅਕਾਲੀ ਸਪੇਸ ਹਮੇਸ਼ਾ ਲੋਕਾਂ ਨੇ ਅਕਾਲੀ ਦਲ ਨੂੰ ਮਾਣ ਸਤਿਕਾਰ ਦਿੱਤਾ, ਪਰ ਉਹ ਲੋਕ ਹੀ ਗਲਤ ਪਾਸੇ ਚੱਲ ਪਏ। ਉਹਨਾਂ ਦੀਆਂ ਸਰਕਾਰਾਂ 'ਚ 1978 ਵਾਪਰਿਆ, 13 ਸਿੰਘ ਸ਼ਹੀਦ ਹੋਏ। ਉਹਨਾਂ ਦੀਆਂ ਸਰਕਾਰਾਂ ਦੇ ਵਿੱਚ ਸਾਡਾ ਸੰਧਵਾਂ ਚੌੜ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਰੁਕਾਉਂਦਾ, ਆਸ਼ੂਤੋਸ਼ ਦੀ ਸੰਗਤ ਰੁਕਾਉਂਦਾ ਦਰਸ਼ਨ ਸਿੰਘ ਲੋਹਾਰਾ ਸ਼ਹੀਦ ਹੋਇਆ, ਕਮਲਜੀਤ ਸੁਨਾਮ ਸੌਦਾ ਸਾਧ ਦੀ ਸੰਗਤ ਰੋਕਦਾ ਸ਼ਹੀਦ ਹੋਇਆ, ਸਰਸੇ ਵਾਲੇ ਨੂੰ ਮਾਫੀਆਂ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਮੰਗਦੇ ਦੋ ਸਿੰਘ ਸ਼ਹੀਦ, ਕੋਟਕਪੂਰੇ ਗੁਰਬਾਣੀ ਦਾ ਜਾਪ ਕਰਦੀਆਂ ਸੰਗਤਾਂ ਤੇ।
ਪਰ ਹੁਣ ਕਹਿੰਦੇ ਵੀ ਅਸੀਂ ਪੰਥਕ ਉਮੀਦਵਾਰ ਉਤਾਰਿਆ। ਹੁਣ ਬਾਦਲ ਕੇ ਕਹਿੰਦੇ ਨੇ, ਜਿਹੜੀ ਬੀਬੀ ਉਹ ਵੀ ਬੋਲ ਰਹੀ ਹੈ ਚੈਨਲਾਂ ਦੇ ਰੂਬਰੂ ਹੋ ਕੇ, ਕਹਿੰਦੇ ਮੈਂ ਧਰਮੀ ਪਰਿਵਾਰ ਦੇ ਵਿੱਚੋਂ ਆ, ਵੀ ਧਰਮੀ ਫੌਜੀ ਸਨ ਮੇਰੇ ਪਤੀ ਪਰਮੇਸ਼ਵਰ। ਕਹਿੰਦੇ ਵੀ ਜਦੋਂ ਹਰਿਮੰਦਰ ਸਾਹਿਬ ਤੇ ਅਟੈਕ ਹੋਇਆ, ਨੌਕਰੀ ਠੋਕਰ ਮਾਰੀ ਏ। ਅੱਜ ਪੰਥ ਨੂੰ ਪਤਾ ਲੱਗ ਜੂ ਮੇਰੇ ਨਾਲ ਖੜਦਾ ਕਿ ਨਹੀਂ।
ਧਰਮੀ ਫੌਜੀਆਂ ਦਾ ਅਸੀਂ ਅੱਜ ਵੀ ਸਤਿਕਾਰ ਕਰਦੇ ਹਾਂ, ਪਰ ਮੈਂ ਪੁੱਛਣਾ ਚਾਹਣਾ ਵੀ ਅੱਜ ਸਵਾਲ ਕਰ ਰਹੇ ਆ ਵੀ ਧਰਮੀ ਫੌਜੀ ਦੇ ਪਰਿਵਾਰ ਦੇ ਖਿਲਾਫ ਕਿਉਂ ਉਮੀਦਵਾਰ ਠੱਲਿਆ ਪੰਥਕ ਧਿਰਾਂ ਨੇ? ਮੈਂ ਪੁੱਛਣਾ ਚਾਹਣਾ, 2004 ਦੇ ਵਿੱਚ ਬਠਿੰਡਾ ਸੀਟ ਤੋਂ ਭਾਈ ਸਰਬਜੀਤ ਸਿੰਘ ਜੀ ਖਾਲਸਾ ਸਪੁੱਤਰ ਸ਼ਹੀਦ ਭਾਈ ਬੇਅੰਤ ਸਿੰਘ ਐਮਪੀ ਦਾ ਇਲੈਕਸ਼ਨ ਲੜੇ, ਉੱਥੇ ਪਰਮਜੀਤ ਕੌਰ ਗੁਲਸ਼ਨ ਬਾਦਲਾਂ ਦੇ ਬਰਾਬਰ ਠੱਲੀ ਜਾਣਬੁੱਝ ਕੇ। ਫਿਰ 2007 ਚ ਭਦੌੜ ਤੋਂ ਸਰਬਜੀਤ ਸਿੰਘ ਜੀ ਖਾਲਸਾ ਨੇ ਇਲੈਕਸ਼ਨ ਲੜਿਆ, ਉੱਥੇ ਬਰਾਬਰ ਇਹਨਾਂ ਨੇ ਆਪਦਾ ਉਮੀਦਵਾਰ ਘੁਣਸ ਠੱਲਿਆ ਬਲਵੀਰ ਸਿੰਘ। ਫਿਰ ਤੁਸੀਂ ਆ ਖਡੂਰ ਸਾਹਿਬ ਸੀਟ ਤੋਂ ਬੀਬੀ ਖਾਲੜਾ ਦੇ ਖਿਲਾਫ ਜਗੀਰ ਕੌਰ ਨਹੀਂ ਠੱਲੀ ਇਹਨਾਂ ਨੇ। ਅੱਜ ਪਤਾ ਹਰ ਪਾਸੋਂ ਫੇਲ ਹੋ ਗਏ, ਅੱਜ ਪੰਥ ਦਾ ਮੋਹ ਜਾਗ ਪਿਆ ਇਹਨਾਂ ਨੂੰ, ਸਭ ਲੋਕ ਜਾਣਦੇ। ਸਾਡੀ ਤਾਂ ਉਸ ਬੀਬੀ ਜੀ ਨੂੰ ਅਪੀਲ ਆ ਕਿ ਆਓ ਤੁਸੀਂ ਪੰਥ ਦੇ ਨਾਲ ਚੱਲੋ, ਇਸ ਸਿੰਘ ਦੇ ਇਸ ਪਰਿਵਾਰ ਦੀ ਬਾਂਹ ਫੜੀਏ ਆਪਾਂ, ਤੁਹਾਨੂੰ ਵੀ ਆਉਣ ਵਾਲੇ ਸਮੇਂ 'ਚ ਬਥੇਰਾ ਮੌਕਾ ਦੇ ਦੇਊਗੀ ਪੰਥ, ਪੰਥ ਦੇਊ ਜੇ ਤੁਸੀਂ ਪੰਥ ਨਾਲ ਚੱਲੋਗੇ, ਤੇ ਇਹਨਾਂ ਨਾਲ ਕੁਝ ਨਹੀਂ ਪੱਲੇ ਪੈਣਾ।
ਬਿਲਕੁਲ, ਇਹ ਸਾਰੇ ਪੰਥਕ ਚਿਹਰੇ ਨੇ, ਇਹ ਇਹਨਾਂ ਨੇ ਅਪੀਲ ਕੀਤੀ ਆ। ਹਾਂਜੀ, ਫਿਰ ਭੈਣ ਜੀ ਦਿਨ ਰਾਤ ਫਿਰ ਮੋਰਚਾ ਇੱਥੇ ਲਾਓਗੇ?
ਹਾਂਜੀ ਹਾਂਜੀ, ਜ਼ਰੂਰ।
ਹਾਂਜੀ ਬਾਪੂ ਜੀ, ਕੀ ਆਂਦਾ ਪ੍ਰਧਾਨ ਮੰਤਰੀ ਫਿਰ ਜੇਲ੍ਹ ਚੋਂ?
ਪ੍ਰਧਾਨ ਮੰਤਰੀ ਆਂਦੇ ਉਹਨੇ ਸਪੋਰਟ ਵੱਧ ਤੋਂ ਵੱਧ ਜਾ ਕੇ ਕਰੋ ਜਿੰਨੀ ਵੀ ਹੋ ਸਕਦੀ ਹੈ। ਤੇ ਅਸੀਂ ਵੀ ਦੋ ਚੌਂ ਦਿਨਾਂ ਨੂੰ ਇੱਥੇ ਡੇਰੇ ਲਾ ਲੈਣੇ, ਪੋਤਰੇ ਮੇਰੇ ਨੇ ਦੂਜੀਆਂ ਛੁੱਟੀਆਂ ਮਿਲ ਜਾਣੀਆਂ ਨੇ। ਤੇ ਅਸੀਂ ਵੀ ਇੱਥੇ ਆਣ ਕੇ ਜਿੰਨੀ ਵੀ ਜਿਵੇਂ ਅੱਗੋਂ Amritpal ਦੀ ਸਪੋਰਟ ਕੀਤੀ, ਉਹ ਦੂਜਾਰੀ ਇੱਥੇ ਵੱਧ ਕੇ ਸਪੋਰਟ ਕਰਾਂਗੇ। ਲੋਕਾਂ ਨੂੰ ਹੱਥ ਵੀ ਜੋੜਨ ਤੇ ਕਰ ਜਾਵਾਂਗੇ ਵੀ ਜਿਵੇਂ ਤੁਸੀਂ Amritpal ਨੂੰ ਵੋਟਾਂ ਪਾ ਕੇ ਜਿਤਾਏ, ਐਵੇਂ ਇਸ ਸੰਨੀ ਦੇ ਭਰਾ ਨੂੰ ਵੀ ਵੋਟਾਂ ਪਾ ਕੇ ਜਿਤਾਓ।
ਜੀ। ਸੋ ਮਾਤਾ ਜੀ ਨਾਲ ਵੀ ਗੱਲਬਾਤ ਕਰਦੇ ਹਾਂ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਹੋਰ ਮਾਤਾ ਜੀ ਕੀ ਕਹਿਣਾ ਚਾਹੁੰਦੇ ਜੀ?
ਵੇਖੋ, ਮੈਂ ਤਰਨਤਾਰਨ ਹਲਕੇ ਦੇ ਇਲਾਕੇ ਨੂੰ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਵੀ ਆਪਾਂ ਵੱਧ ਚੜ੍ਹ ਕੇ ਉਹਦਾ ਸਾਥ ਦਈਏ ਮਨਦੀਪ ਦਾ ਤੇ ਵੱਡੀ ਲੀਡ ਨਾਲ ਉਹਨੂੰ ਜਿਤਾਈਏ, ਕਿਉਂਕਿ ਆਪਣੇ ਸਾਰੇ ਪੰਥ ਦੀ ਜਿੱਤ ਆ।
ਬਿਲਕੁਲ।
ਕਿਉਂਕਿ ਸੰਨੀ ਦੀ ਬਹੁਤ ਕੁਰਬਾਨੀ ਆ ਤੇ ਇਸ ਕਰਕੇ ਸਾਰੇ ਆਪਾਂ ਪੰਥ ਨੂੰ ਚਾਹੀਦਾ ਵੀ ਅੱਜ ਜਾਗੀਏ, ਤਗੜੇ ਹੋ ਕੇ ਭਾਈ ਸਾਹਿਬ ਦੀ ਜਿੱਦਾਂ ਉਦੋਂ ਹੰਭਲਾ ਮਾਰਿਆ ਸੀ ਇਦਾਂ ਮਾਰੀਏ ਤੇ ਆਪਾਂ ਉਹਨੂੰ ਵੱਡੀ ਲੀਡ ਨਾਲ ਜਿਤਾਈਏ।
ਭਾਈ ਸਾਹਿਬ ਦਾ ਕੀ ਹਾਲ ਚਾਲ ਹੈ ਜੀ?
ਭਾਈ ਸਾਹਿਬ ਵਧੀਆ, ਚੜ੍ਹਦੀ ਕਲਾ 'ਚ ਨੇ।
ਤੇ ਕੀ ਕਹਿੰਦੇ ਨੇ ਉਹ? ਭਾਈ ਸੰਦੀਪ ਸਿੰਘ ਤੇ ਰਾਜੀ ਨੇ?
ਹਾਂਜੀ ਹਾਂਜੀ।
ਭਾਈ ਮਨਦੀਪ ਸਿੰਘ ਤੇ?
ਹਾਂਜੀ ਹਾਂਜੀ।
ਸਾਰਾ ਕੁਝ ਉਹਨਾਂ ਦੀ ਸਲਾਹ ਨਾਲ ਹੀ ਹੋ ਰਿਹਾ।
ਉਹਨਾਂ ਸਲਾਹ ਨਾਲ ਹੋ ਰਿਹਾ। ਸੋ ਮਾਤਾ ਜੀ ਨੇ ਵੀ, ਆਪਾਂ ਵੇਖਿਆ ਭਾਈ ਸਰਬਜੀਤ ਸਿੰਘ ਦੇ ਪਰਿਵਾਰ ਨੇ ਵੀ ਇਹੋ ਅਪੀਲ ਕੀਤੀ ਵੀ ਇਹ ਪੰਥਕ ਪਰਿਵਾਰ ਏ, ਇਹਨਾਂ ਦਾ ਸਾਥ ਦੇਣ ਦੀ ਲੋੜ ਏ। ਹੁਣ ਆਪਾਂ ਬੀੜ ਬਾਬਾ ਬੁੱਢਾ ਸਾਹਿਬ ਏ ਔਰ ਤਰਨ ਤਾਰਨ ਜਿਹੜੀ ਏ, ਇਹ ਜਿਹੜੇ ਕਾਫਲੇ ਦੀ ਰੋਡ ਮੈਪ ਦੀ, ਰੋਡ ਮਾਰਚ ਦੀ ਸਮਾਪਤੀ ਹੋਣੀ ਏ, ਉਹ ਵੀ ਵਿਖਾਉਣ ਦਾ ਯਤਨ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।